ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਨਵਨੀਤ, Fateh Educom ਤੇ ਤੁਹਾਡਾ ਸਵਾਗਤ ਹੈ। ਸੋ Fateh Educom ਤੇ ਇੱਕ ਨਵਾਂ ਪ੍ਰੋਗਰਾਮ ਬੈਠਕ ਲੈ ਕੇ ਅਸੀਂ ਆਏ ਹਾਂ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਵਿਸ਼ਿਆਂ ਦੇ ਬਾਰੇ ਜਿਹੜੀ ਹੈ ਚਰਚਾ ਕਰਾਂਗੇ। ਸੋ ਅੱਜ ਦਾ ਜਿਹੜਾ ਸਾਡਾ ਵਿਸ਼ਾ ਆ, ਉਹ ਹੈ ਕਿ ਸਟੂਡੈਂਟਸ ਜਿਹੜੇ ਆ ਆਪਣੀ ਗਵਰਨਮੈਂਟ ਜੌਬਸ ਦੀ ਪ੍ਰੈਪਰੇਸ਼ਨ ਦੇ ਦੌਰਾਨ, ਮੁੰਡੇ ਆ ਚਾਹੇ ਕੁੜੀਆਂ ਆ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਆ, ਕੀ ਉਹਦੇ ਪੋਸੀਬਲ ਸੋਲੂਸ਼ਨ ਹੋ ਸਕਦੇ ਨੇ। ਤੇ ਮੇਰੇ ਨਾਲ ਹਨ ਸਿਮਰਨਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰਨਜੀਤ ਸਿੰਘ। ਸੋ ਅੱਜ ਦਾ ਆਪਾਂ ਜਿਹੜਾ ਡਿਸਕਸ਼ਨ ਦਾ ਟੌਪਿਕ ਆ, ਉਹ ਸਟਾਰਟ ਇੱਥੋਂ ਕਰਦੇ ਆ ਕਿ ਮੈਮ, ਜੋ ਪ੍ਰੋਬਲਮਸ ਜੋ ਵੇਖੋ ਸਟੂਡੈਂਟਸ ਨਾ ਫੇਸ ਕਰਦੇ ਆ ਗਵਰਨਮੈਂਟ ਜੌਬ ਦੀ ਜਦੋਂ ਪ੍ਰੈਪਰੇਸ਼ਨ ਕਰਦੇ ਆ, ਜੋ ਮੇਰੇ ਦਿਮਾਗ 'ਚ ਇਸ ਟਾਈਮ ਆ ਰਿਹਾ, ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਜਿਹੜਾ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ ਨਾ, ਜਿਹੜੇ ਦੋ ਦੋ ਤਿੰਨ ਤਿੰਨ ਸਾਲ ਜਾਂ ਕਈ ਵਾਰੀ ਪੰਜ ਸਾਲ ਛੇ ਸਾਲ ਵੀ ਲੱਗ ਜਾਂਦੇ, ਉਹ ਚਾਹੇ ਮੈਂ ਕਹਿੰਦਾ ਕੋਈ ਵੀ ਪੇਪਰ ਹੋਵੇ, ਉਹ ਚਾਹੇ upsc ਹੋਵੇ, pcs ਹੋਵੇ, ਚਾਹੇ ਉਹ ਪੰਜਾਬ ਦਾ ਕੋਈ ਸਿੰਗਲ ਡੇ ਐਗਜ਼ਾਮ ਹੋਵੇ, ਹਨਾ, ਕਿਉਂਕਿ ਸਾਰੇ ਪੇਪਰਾਂ ਦੇ ਵਿੱਚ ਘੱਟੋ ਘੱਟ ਇੱਕ ਮਿਨੀਮਮ ਮੈਂ ਤਾਂ ਕਹਿੰਦਾ ਤਿੰਨ ਸਾਲ ਤੇ ਬੰਦੇ ਦੇ ਜਾਂਦੇ ਹੀ ਜਾਂਦੇ ਆ, ਤੇ ਤਿੰਨ ਤੋਂ ਚਾਰ, ਪੰਜ, ਛੇ ਵੀ ਹੋ।
ਹੂੰ ਜਾਂਦੇ ਹੀ ਆ ਸਰ, ਬਿਲਕੁਲ। ਮੈਨੂੰ ਤੁਹਾਡੀ ਗੱਲ ਤੋਂ ਯਾਦ ਆਉਂਦਾ, ਕਈ ਵਾਰੀ ਨਾ ਜਦੋਂ ਮੈਂ ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀਡੀਓਜ਼ ਪਾਉਂਦੀ ਹੁੰਦੀ ਸੀ ਐਜੂਕੇਸ਼ਨ ਰਿਲੇਟਡ, ਤੇ ਬੱਚਿਆਂ ਨੇ ਪੁੱਛਣਾ, ਕੋਈ ਪੋਸਟ ਨਿਕਲਣੀ ਤੇ ਉਹਨਾਂ ਨੇ ਕਹਿਣਾ ਕਿ ਮੈਡਮ, ਮੈਂ ਭਰਾਂ ਪੇਪਰ ਤੇ ਮੇਰਾ ਹੋ ਜਾਏਗਾ ਕਲੀਅਰ, ਮਤਲਬ ਤੀਹ ਦਿਨ ਪੜ੍ਹ ਕੇ ਹੋ ਜਾਏਗਾ?
ਹੂੰ ਹਾਂਜੀ ਹਾਂਜੀ।
ਸੋ ਮੈਂ ਉਹਨਾਂ ਨੂੰ ਕਦੀ ਵੀ ਨੈਗੇਟਿਵ ਜਵਾਬ ਦੇਣ ਦੀ ਬਜਾਏ ਮੈਂ ਉਹਨਾਂ ਨੂੰ ਜਵਾਬ ਹੀ ਨਹੀਂ ਸੀ ਦਿੰਦੀ, ਕਿਉਂਕਿ ਵੇਖੋ, ਜਦੋਂ ਆਪਾਂ ਇਸ ਚੀਜ਼ ਦੇ ਵਿੱਚੋਂ ਨਿਕਲੇ ਹੁੰਦੇ ਨਾ, ਸਾਨੂੰ ਪਤਾ ਹੁੰਦਾ ਹੈ ਕਿ ਇਹ ਪ੍ਰੈਪਰੇਸ਼ਨ ਬੜੀ ਲੰਬੀ ਹੈ।
ਹੂੰ ਹੂੰ ਹਾਂਜੀ।
ਤੁਸੀਂ ਮੰਨ ਕੇ ਚੱਲੋ ਕਿ ਇੱਕ ਤੁਸੀਂ ਨਾਰਮਲੀ ਤੁਸੀਂ ਸਿਲੇਬਸ ਹੀ ਕਵਰ ਕਰਨਾ ਹੈ ਨਾ, ਤੇ ਉਹਨੂੰ ਤੁਸੀਂ ਛੇ ਸੱਤ ਮਹੀਨੇ ਤੇ ਲਾ ਕੇ ਚੱਲੋ, ਤੇ ਜੇ ਉਹ civil services ਦਾ ਸਿਲੇਬਸ ਹੈ ਤੇ ਉਹ ਮਤਲਬ ਇੱਕ ਡੇਢ ਸਾਲ ਤੇ ਤੁਹਾਡਾ ਗਿਆ ਹੀ ਗਿਆ।
ਹੂੰ ਹੂੰ ਈਵਨ ਉਹ ਹੋਰ ਜ਼ਿਆਦਾ।
ਫਿਰ ਉਸ ਤੋਂ ਬਾਅਦ ਵੇਖੋ, ਹੁਣ ਜਿੰਨੇ ਵੀ ਟੌਪਰ ਆ, ਜੇ ਮੰਨ ਲਓ ਆਪਾਂ civil services ਦੀ ਗੱਲ ਹੀ ਕਰ ਲਈਏ, ਸੋ ਜਿੰਨੇ ਵੀ ਟੌਪਰ ਆ, ਉਹਨਾਂ ਨੇ ਜਿਹੜੇ ਕਹਿੰਦੇ ਸੀ ਫਸਟ ਅਟੈਂਪਟ 'ਚ ਨਿਕਲਿਆ ਸਾਡਾ, ਸੈਕਿੰਡ ਅਟੈਂਪਟ 'ਚ ਨਿਕਲਿਆ, ਕਿੰਨੇ ਕਿੰਨੇ ਸਾਲਾਂ ਦੀ ਮਿਹਨਤ ਹੁੰਦੀ ਆ ਇਹ।
ਹਾਂਜੀ। ਹੂੰ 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 ਉਹ ਮੈਮ ਮੈਨੂੰ ਲੱਗਦਾ ਟੈਂਥ ਤੋਂ ਬਾਅਦ ਹੀ ਉਹ ਸਟਾਰਟ ਕਰ ਦਿੰਦੇ ਆ ਆਪਣਾ ਨਾ, ਬਹੁਤ ਸਾਰੇ ਇਹੋ ਜਿਹੇ ਐਗਜ਼ਾਮਪਲਸ ਆ।
ਬਿਲਕੁਲ ਸਰ, ਤੁਸੀਂ ਵੀ ਦਿੱਲੀ ਗਏ ਹੋ, ਮੈਂ ਵੀ ਗਈ ਹਾਂ, ਦੇਖਿਆ ਹੀ ਅਸੀਂ ਕਿ ਕਿੰਨੇ ਅਸੀਂ ਜਦੋਂ ਮਤਲਬ ਆਪਣੇ ਕਿੰਨੇ ਪੱਚੀ ਚ ਜਾ ਕੇ ਹਨਾ ਜਾਂਦੇ ਆ, ਔਰ ਉਹ ਉੱਥੇ ਟੈਂਥ ਦੇ ਪਲੱਸ ਵਨ ਪਲੱਸ ਟੂ ਦੇ ਬੱਚੇ ਹੀ ਹੁੰਦੇ ਨੇ ਜਿਹੜੇ ਕਿ ਉੱਥੇ ਸਟਾਰਟ ਕਰ ਦਿੰਦੇ ਨੇ ਆਪਣੀ ਪ੍ਰੈਪਰੇਸ਼ਨ, ਤੇ ਜਦੋਂ ਉਹਨਾਂ ਦਾ ਰਿਜ਼ਲਟ ਆਉਂਦਾ ਹੈ ਵੀ ਉਹ ਇੰਨੀ ਏਜ ਛੋਟੀ ਇੱਕੀ, ਬਾਈ ਚ ਉਹ ਆਈਏਐਸ ਆਈਪੀਐਸ ਬਣ ਗਿਆ, ਤੇ ਉਹਦਾ ਰੀਜ਼ਨ ਇਹ ਹੁੰਦਾ ਕਿ ਉਹਦੇ ਪਿੱਛੇ ਵੇਖੋ ਕਿੰਨੇ ਸਾਲਾਂ ਦੀ ਮਿਹਨਤ ਹੈ।
ਹਾਂਜੀ ਹਾਂਜੀ। ਆਪਾਂ ਆਫਟਰ ਗ੍ਰੈਜੂਏਸ਼ਨ ਜਾਂਦੇ ਹਾਂ। ਹੂੰ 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 ਹਾਂਜੀ। ਪਿੱਛੇ ਬਹੁਤ ਮਿਹਨਤ ਹੁੰਦੀ ਹੈ। ਹਾਂਜੀ
ਬਾਕੀ ਮੈਨੂੰ ਲੱਗਦਾ ਸਰ, ਆਪਣੇ ਨਾ ਥੋੜੀ ਜਿਹੀ ਗਾਈਡੈਂਸ ਦੀ ਵੀ ਕਮੀ ਹੈ, ਥੋੜਾ ਮਾਹੌਲ ਵੀ ਨਹੀਂ ਹੈਗਾ, ਕਿਉਂਕਿ ਜੇ ਤੁਸੀਂ ਚੰਡੀਗੜ੍ਹ ਦੇ ਕੋਚਿੰਗ ਇੰਸਟੀਚਿਊਟਸ ਦਾ ਮਾਹੌਲ ਵੇਖ ਲਓ ਤੇ ਈਵਨ ਜਿਹੜੇ ਪੰਜਾਬ 'ਚ ਹੋਰ ਵੀ ਵੇਖ ਲਓ, ਨਾਟ not only Chandigarh, ਤੇ ਦਿੱਲੀ ਦਾ ਮਾਹੌਲ ਵੇਖ ਲਓ।
ਹਾਂਜੀ ਹਾਂਜੀ। ਮਾਹੌਲ ਪੰਜਾਬ 'ਚ ਖਾਸ ਕਰਕੇ ਮੈਂ ਹੂੰ ਮੈਂ ਬਹੁਤ ਫਰਕ ਆ, ਬਹੁਤ ਫਰਕ ਹੈ ਦੋਵਾਂ ਦੇ ਵਿੱਚ।
ਇਹ ਤੁਸੀਂ ਮੈਨੂੰ ਯਾਦ ਹੈ ਜਦੋਂ ਓਲਡ ਰਜਿੰਦਰ ਨਗਰ ਅਸੀਂ ਰਹਿੰਦੇ ਸੀ, ਉੱਥੇ ਸਰ ਮਤਲਬ ਰਾਤ ਨੂੰ ਗਿਆਰਾਂ ਵਜੇ ਗੇਟ ਲੌਕ ਹੋ ਜਾਂਦੇ ਸੀ, ਸਾਰੇ ਪੁਲਿਸ ਵਾਲਿਆਂ ਦਾ ਪਹਿਰਾ ਹੁੰਦਾ ਸੀਗਾ, ਔਰ ਉੱਥੇ ਮਤਲਬ ਤੁਸੀਂ ਫਰੂਟ ਵਾਲੀ ਸ਼ਾਪ ਤੇ ਖਲੋ ਜਾਓ, ਤੁਸੀਂ ਬੁੱਕਸ ਵਾਲੀ ਤੇ ਖਲੋ ਜਾਓ, ਤੁਸੀਂ ਕਰਿਆਨੇ ਦੀ ਸ਼ਾਪ ਤੇ ਖਲੋ ਜਾਓ, ਤੁਹਾਡੇ ਦਿਮਾਗ 'ਚ ਕੰਨਾਂ 'ਚ ਇੱਕੋ ਹੀ ਗੱਲ ਪੈਣੀ, upsc.
ਹਾਂਜੀ ਹਾਂਜੀ। ਹੂੰ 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 ਹੂੰ
ਤੇ ਇੱਥੇ ਪੰਜਾਬ 'ਚ ਆਈਲੈਟਸ ਤੋਂ ਇਲਾਵਾ ਕੁਝ ਮਤਲਬ ਇੱਥੇ ਵੜਦੇ ਆ, ਪੰਜਾਬ ਦੀ ਹੱਦ ਪਛਾਣ ਹੀ ਇੱਥੋਂ ਹੁੰਦੀ ਵੀ ਆਈਲੈਟਸ ਦਾ ਬੋਰਡ ਲੱਗਾ ਜੇ, ਤੇ ਦਿੱਲੀ ਦੀ ਹੱਦ ਦੀ ਪਛਾਣ ਹੀ ਉੱਥੋਂ ਆਉਂਦੀ ਵੀ ਆਈਏਐਸ upsc ਦਾ ਬੋਰਡ ਲੱਗਾ ਹੁੰਦਾ।
upsc, ਹਾਂਜੀ। ਆਇਲਟਸ ਤੋਂ ਇਲਾਵਾ। ਹਾਂਜੀ। ਠੀਕ ਹੈ, upsc ਦਾ।
ਸੋ ਕਿਤੇ ਨਾ ਕਿਤੇ ਕਲਚਰ ਸਾਡਾ ਨਾ ਬੜਾ ਹੀ ਡਿਫਰੈਂਟ ਹੋ ਗਿਆ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਉਹੀ ਨਾ ਮੈਮ, ਉਹ ਫਿਰ ਨਾ ਬੱਚਿਆਂ ਦੇ ਵੀ ਕੌਨਫੀਡੈਂਸ ਤੇ ਉਹ ਅਸਰ ਪੈਂਦਾ ਵਾ। ਉਹਨਾਂ ਨੂੰ ਕੌਨਫੀਡੈਂਸ ਉਹਨਾਂ ਦਾ ਘਟਦਾ ਇਹ ਸੋਚ ਕੇ, ਉਹਨਾਂ ਨੂੰ ਫਿਰ ਇੱਕ ਟਾਈਮ ਤੇ ਇਦਾਂ ਲੱਗਣ ਲੱਗ ਪੈਂਦਾ ਕਿ ਯਾਰ ਸ਼ਾਇਦ ਮੈਂ ਕਰ ਹੀ ਨਹੀਂ ਸਕਦਾ ਜਾਂ ਕਰ ਸਕਦੀ, ਹਨਾ, ਕਿਉਂਕਿ ਆਪਣੇ ਆਲੇ ਦੁਆਲੇ ਉਹੋ ਜਿਹੇ ਮਾਹੌਲ ਨਹੀਂ ਹੈਗਾ।
ਹਾਂ, ਹਾਂ, ਬਿਲਕੁਲ। ਕਰ ਮਾਹੌਲ ਨਹੀਂ ਹੈਗਾ।
ਪਲੱਸ ਹੁਣ ਜੇ ਮੰਨ ਲਓ ਕਿ ਇੱਕ ਘਰ ਚੋਂ ਕਿਉਂ ਇਦਾਂ ਮੈਮ ਹੁੰਦਾ ਆ ਕਿ ਇੱਕ ਮੁੰਡਾ ਜਾਂ ਕੁੜੀ ਆਈਏਐਸ ਬਣਦਾ ਆ ਤੇ ਨੈਕਸਟ ਈਅਰ ਜਾਂ ਦੋ ਸਾਲ ਬਾਅਦ ਉਹਦਾ ਭੈਣ ਭਰਾ ਬਣ ਜਾਂਦਾ, ਕਿਉਂ ਬਣ?
ਹੂੰ।
ਕਿਉਂਕਿ ਇੱਕ ਮਾਹੌਲ ਮਿਲ ਜਾਂਦਾ ਉਹਨਾਂ ਨੂੰ, ਇੱਕ ਜਿੱਦਾਂ ਕਹ ਲਓ ਕਿ ਪਾਥ ਮਿਲ ਜਾਂਦਾ, ਹਨਾ।
ਮਾਹੌਲ ਮਿਲ ਜਾਂਦਾ, ਪਾਥ ਮਿਲ ਜਾਂਦਾ।
ਹੁਣ ਜਿੱਦਾਂ ਆਪਣੇ ਆਈਲੈਟਸ ਦਾ ਇੱਕ ਬਹੁਤ ਇੱਥੇ ਆ ਕਿ ਕਰੇਜ਼ ਆ, ਜਿਹਨੂੰ ਕਹੋਗੇ ਰੌਲਾ ਆ, ਉਹ ਤਾਂ ਲੱਗਦਾ ਬੱਚਿਆਂ ਨੂੰ ਲੱਗਦਾ ਕਿ ਦਾ ਅਦਰ ਸਾਈਡ ਨਾ ਕਿ ਜਿੱਦਾਂ ਸਾਰਾ ਕੁਝ ਪਰਫੈਕਟ ਹੈ, ਕਿ ਉੱਥੇ ਜਾ ਕੇ ਸਾਰਾ ਕੁਝ ਪਰਫੈਕਟ ਹੈ।
ਹਾਂ। ਬਹੁਤ, ਹਾਂ।
ਹਾਲਾਂਕਿ ਇਦਾਂ ਹੈ ਨਹੀਂ ਹੈ।
ਬਿਲਕੁਲ।
ਜਿਹੜੇ ਸਾਡੇ ਵੀ ਯਾਰ ਦੋਸਤ ਹੈ ਜਾਂ ਤੁਹਾਡੇ ਵੀ ਕੋਈ ਰਿਲੇਟਿਵਸ ਉੱਥੇ, ਤੁਸੀਂ ਵੀ ਨਾ ਕਈ ਵਾਰੀ ਮੇਰੇ ਨਾਲ ਉਦਾਂ ਵੀ ਗੱਲ ਕੀਤੀ ਹੈ ਕਿ ਉਹਨਾਂ ਦੇ ਐਕਸਪੀਰੀਐਂਸਸ, ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਜਾਣਾ ਨਹੀਂ ਚਾਹੀਦਾ, ਪਰ ਜੇ ਤੁਸੀਂ ਇੱਥੇ ਰਹਿ ਕੇ ਕੁਝ ਕਰ ਸਕਦੇ ਜੋ, I think that will be much more better option, ਹੈ ਨਾ।
ਹੂੰ। ਬਿਲਕੁਲ। ਹਾਂ। ਹਾਂ। ਬਿਲਕੁਲ। ਬਾਕੀ ਇਹ ਹੈ ਕਿ ਇਹ ਬੜੀ ਨਾ ਪੇਸ਼ੈਂਸ ਰੱਖਣ ਵਾਲੀ ਲਾਈਨ ਹੈ, ਇਹਦੇ ਵਿੱਚ ਪੇਸ਼ੈਂਸ ਨਹੀਂ ਆਪਣਾ ਲੂਜ਼ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਮ
ਜਿੱਦਾਂ ਮੰਨ ਲਓ ਇਨੀਸ਼ੀਅਲ ਸਟੇਜਿਸ ਤੇ ਹੀ ਕਈ ਬੱਚੇ ਹੱਥ ਖੜੇ ਕਰ ਦਿੰਦੇ ਆ।
ਹਾਂਜੀ ਹਾਂਜੀ
ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਕੰਟਰੀ 'ਚ ਜਾਣਾ ਜਿਹੜਾ ਉਹ ਮਾੜਾ ਆ ਜਾਂ ਚੰਗਾ ਆ, ਬਟ ਇਹ ਹੈ ਕਿ ਇਹ ਨਾ ਸੋਚੋ ਕਿ ਆਪਣੇ ਇੱਥੇ ਓਪਰਚੁਨਿਟੀਜ਼ ਹੈ ਨਹੀਂ, ਆਪਾਂ ਨੂੰ ਗਾਈਡੈਂਸ ਹੈ ਨਹੀਂ ਪ੍ਰੋਪਰ।
ਹਮ
ਮੋਰ ਓਵਰ ਦੂਸਰੀ ਗੱਲ, ਇੱਕ ਆਪਣੀ ਨਾ ਸੁਸਾਇਟੀ ਦਾ ਬੜਾ ਨੈਗੇਟਿਵ ਜਿਹਾ ਇੱਕ ਕਹਿ ਲਓ ਇੰਪੈਕਟ ਪੈਂਦਾ। ਬੱਚਾ ਜਦੋਂ ਪ੍ਰੈਪਰੇਸ਼ਨ ਕਰਦਾ ਹੁੰਦਾ ਨਾ, ਉਹਦੇ ਤੇ ਮਨ ਮਨ ਤੇ ਇਹ ਬੜਾ ਬੋਝ ਪਾਇਆ ਜਾਂਦਾ ਕਿ ਯਾਰ ਉਹ ਵੀ ਉਹ ਤੈਨੂੰ ਵੇਖਣ ਡਏ ਆ ਕਿ ਤੂੰ ਕਦੋਂ ਪੇਪਰ ਕਲੀਅਰ ਕਰੇਂਗਾ ਜਾਂ ਕਰੇਂਗੀ, ਹਨਾ।
ਉਹ ਵੇਖਣ ਦੇ। ਹਾਂਜੀ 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 ਹਾਂਜੀ
ਜੇ ਮੰਨ ਲਓ ਕੋਈ ਲੇਡੀ ਜਿੱਦਾਂ ਮੇਰੇ ਵਰਗੀ ਕੋਈ ਮੈਰਿਡ ਹੈ ਜਾਂ ਉਹਦੇ ਬੱਚੇ ਹੈ, ਉਹ ਪੜ੍ਹਨ ਡਈ, ਉਹਨੂੰ ਹੋਰ ਵੀ ਹੋਰ ਤਰ੍ਹਾਂ ਦੀ ਨਜ਼ਰ ਨਾਲ ਦੇਖਿਆ ਜਾਂਦਾ ਕਿ ਯਾਰ ਇਹ ਸ਼ਾਇਦ ਕੰਮ ਨਹੀਂ ਕਰਨਾ ਚਾਹੁੰਦੀ ਘਰ ਦਾ ਜਾਂ ਹਨਾ, ਜਾਂ ਆਪਣੀ ਰਿਸਪੌਂਸਿਬਿਲਟੀ ਤੋਂ ਭੱਜਣਾ ਚਾਹੁੰਦੀ ਹੈ, ਤਾਂ ਕਰਕੇ ਬੁੱਕਸ ਫੜ ਕੇ ਬੈਠੀ।
ਹਮ ਹਮ ਹਾਂਜੀ ਹਾਂਜੀ ਉਹ ਮੈਂ ਇੱਕ ਤਾਂ ਜਿਹੜਾ ਪੜ੍ਹਾਈ ਦਾ ਪ੍ਰੈਸ਼ਰ ਤੇ ਹੈ ਹੀ ਹੈ, ਪਲੱਸ ਆ ਇੱਕ ਹੋਰ ਐਡ ਆਨ ਹੋ ਜਾਂਦਾ ਦੂਸਰਾ ਪ੍ਰੈਸ਼ਰ ਜਿਹੜਾ ਸੁਸਾਇਟੀ ਦਾ ਹੁੰਦਾ।
ਸੋ ਇਹ ਹਾਂ, ਬਿਲਕੁਲ। ਹੁਣ ਵੇਖੋ, ਇਹ ਜਿਹੜੇ ਕੰਪੀਟੀਟਿਵ ਐਗਜ਼ਾਮਸ ਵਿੱਚ ਪੁਆਇੰਟ ਦੋ ਪੰਜ, ਪੁਆਇੰਟ ਪੰਜ ਜ਼ੀਰੋ ਤੇ ਬੱਚਾ ਰਹਿ ਜਾਂਦਾ, ਬਟ ਉਹ ਇਹ ਐਕਸਪਲੇਨੇਸ਼ਨ ਹਰ ਕਿਸੇ ਨੂੰ ਨਹੀਂ ਨਾ ਦੇ ਸਕਦਾ ਜਾ ਜਾ ਕੇ ਵੀ ਯਾਰ ਮੇਰਾ ਇੰਨੇ ਇੱਕ ਨੰਬਰ ਤੋਂ ਰਹਿ ਗਿਆ।
ਹੂੰ ਹਾਂਜੀ ਹਾਂਜੀ ਨਹੀਂ ਦੱਸ ਹੀ ਨਹੀਂ ਸਕਦਾ।
ਉਹਨੇ ਕਹਿਣਾ ਐਵੇਂ ਹੀ ਮਾਰਦਾ ਆ, ਆਇਆ ਨਹੀਂ ਹੋਣਾ ਮੈਰਿਟ ਦੇ ਵਿੱਚ ਤੇ ਕਹਿੰਦਾ ਹੋਣਾ ਮੈਂ ਇੰਨੇ ਨੰਬਰ ਤੋਂ ਰਹਿ ਗਿਆ, ਜਦ ਕਿ ਰਿਐਲਿਟੀ ਹੈ, ਇਹ ਹੁੰਦਾ ਆ ਇਸ ਤਰ੍ਹਾਂ।
ਹਾਂ, ਬਹਾਨੇ ਮਾਰਨ ਦੇ। ਹੂੰ ਹਾਂਜੀ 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 ਹਾਂ ਹਾਂਜੀ, ਇੱਕ ਨਾ ਮੈਮ ਹੋਰ ਮੈਂ ਚਲੋ ਸਟੂਡੈਂਟਸ ਨੂੰ ਜਿਹੜੇ ਵੇਖ ਰਹੇ ਉਹਨਾਂ ਨੂੰ ਇੱਕ ਚੀਜ਼ ਮੈਂ ਓਨੈਸਟਲੀ ਦੱਸ ਦੇਣਾ ਚਾਹੁੰਦਾ। ਇੱਕ ਨਾ ਆਪਾਂ ਸਾਈਕੋਲੋਜੀਕਲੀ ਸਾਨੂੰ ਇਹ ਲੱਗਦਾ ਹੈ ਕਿ ਜਿੱਦਣ ਮੈਨੂੰ ਜੌਬ ਮਿਲ ਗਈ ਤੇ ਉਦਣ ਉਸ ਤੋਂ ਬਾਅਦ ਨਾ ਪਤਾ ਨਹੀਂ ਕਿਹੜੇ ਜਿੱਦਾਂ ਲਾਈਫ ਬਹੁਤ ਪਰਫੈਕਟ ਹੋ ਜਾਣੀ ਆ।
ਹੂੰ।
ਹਾਲਾਂਕਿ ਇਹ ਬਹੁਤ ਇੱਕ ਨਾ ਵੇਗ ਪਿਕਚਰ ਹੁੰਦੀ ਆ। ਮੈਂ ਤੁਹਾਨੂੰ ਇਹੋ ਦੱਸਣਾ ਚਾਹੁੰਦਾ, ਜਿਹੜੇ ਜਿਹੜੇ ਵੀ ਸਾਡੇ ਨਾ ਸਟੂਡੈਂਟਸ ਵੀਡੀਓ ਦੇਖ ਰਹੇ ਹੋ, ਚਲੋ ਐਜ਼ ਅ ਚਲੋ ਟੀਚਰ ਦੇ ਤੌਰ ਤੇ ਨਹੀਂ, ਮੈਂ ਤੁਹਾਨੂੰ ਐਜ਼ ਅ ਵੱਡੇ ਭਰਾ ਦੇ ਤੌਰ ਤੇ ਚਲੋ ਇਦਾਂ ਦੱਸਦਾ ਮੈਂ ਤੁਹਾਨੂੰ ਕਿ ਜਿੱਦਣ ਤੁਹਾਨੂੰ ਜੌਬ ਮਿਲਦੀ ਹੈ ਉਸ ਤੋਂ ਬਾਅਦ ਵੀ ਲਾਈਫ ਦੇ ਚੈਲੰਜਸ ਨਾ ਉਦਾਂ ਹੀ ਚੱਲਦੇ ਆ। ਇਨਫੈਕਟ ਮੈਂ ਤਾਂ ਕਹੂੰਗਾ ਵੱਧਦੇ ਆ, ਤੇ ਤੁਸੀਂ ਆਪਣੇ ਆਪ ਨੂੰ ਨਾ ਪ੍ਰਿਪੇਅਰ ਕਰੋ।
ਬਿਲਕੁਲ ਬਿਲਕੁਲ। ਵਾਧੇ ਆ।
ਆਹ ਜਿਹੜੇ ਚੈਲੰਜਸ ਤੁਹਾਡੇ ਵਿੱਚ ਚੱਲਣ ਦੇ, ਪ੍ਰੈਪਰੇਸ਼ਨ ਫੇਜ਼ ਦੇ ਵਿੱਚ ਚੱਲਣ ਦੇ, ਇਹ ਤੁਹਾਨੂੰ ਤੁਹਾਡੀ ਆਉਣ ਵਾਲੀ ਲਾਈਫ ਲਈ ਪ੍ਰਿਪੇਅਰ ਕਰਨ ਦੇ, ਜਿਹੜੀ ਤੁਹਾਡੀ ਜੌਬ ਆ ਉਹਦੇ ਵਿੱਚ ਜਿਹੜੀਆਂ ਹਾਰਡਸ਼ਿਪਸ ਆਉਣੀਆਂ ਉਹਦੇ ਲਈ ਪ੍ਰਿਪੇਅਰ ਕਰਨ ਦੇ ਆ। ਤੇ ਇਹ ਮੈਂ ਬੱਚਿਆਂ ਨੂੰ ਇਹੋ ਕਹੂੰਗਾ ਕਿ ਤੁਸੀਂ ਉਹ ਉਹਨਾਂ ਨੂੰ ਪ੍ਰਿਪੇਅਰ ਕਰੋ, ਜਿੰਨੇ ਸਟਰੋਂਗ ਆਪਣਾ ਮਾਈਂਡ ਬਣਾਓਗੇ ਤੇ ਇਹ ਤੁਸੀਂ ਜਿਹੜੇ ਇਹ ਚੀਜ਼ਾਂ ਨਾ ਡਿਵਰਟ ਨਾ ਹੋ ਕਿ ਉਹ ਮੇਰੇ ਬਾਰੇ ਕੀ ਸੋਚਦਾ ਆ ਤੇ ਉਹ ਮੇਰਾ ਰਿਸ਼ਤੇਦਾਰ ਉਹ ਸੈੱਟ ਹੋ ਗਿਆ ਆ, ਉਹਦਾ ਵਿਆਹ ਹੋ ਗਿਆ ਆ, ਮੈਂ ਅਜੇ ਵੀ ਕੁਆਰਾ ਆ, ਤੇ ਇਹ ਚੀਜ਼ਾਂ ਨਾ ਉਹ ਜ਼ਿਆਦਾ ਤੁਹਾਨੂੰ ਨੈਗੇਟਿਵਲੀ ਪ੍ਰੈਪਰੇਸ਼ਨ ਫੇਜ਼ ਤੇ ਮੈਂ ਉਹ ਮੈਂ ਕਹੂੰਗਾ ਕਿ ਇੱਕ ਮੌਂਕ ਵਾਲਾ ਫੇਜ਼ ਹੀ ਹੁੰਦਾ ਆ, ਹਨਾ।
ਹੂੰ। ਬਿਲਕੁਲ। ਹੂੰ।
ਤੁਸੀਂ ਮਤਲਬ ਉਹਦੇ ਵਿੱਚ ਦੀਨ ਦੁਨੀਆ ਸਾਰੀ ਭੁਲਾ ਕੇ ਫਿਲਹਾਲ ਆਪਣੇ ਪੜ੍ਹਾਈ ਤੇ ਜ਼ਿਆਦਾ ਧਿਆਨ ਦਿਓ।
ਭੁਲਾ ਲਓ। ਬਿਲਕੁਲ।
ਪਲੱਸ ਆਹ ਥੋੜਾ ਇੱਕ ਐਲੀਮੈਂਟ ਰੱਖੋ ਥੋੜਾ ਜਿਹਾ, ਜਿੱਦਾਂ ਮੈਂ ਤਾਂ ਕਹੂੰਗਾ ਮੈਂ ਰਿਲੀਜੀਅਸ ਐਲੀਮੈਂਟ ਰੱਖੋ, ਹਨਾ। ਜਦੋਂ ਤੁਹਾਨੂੰ ਕੋਈ ਨੈਗੇਟਿਵ ਚੀਜ਼ ਇਫੈਕਟ ਕਰਦੀ ਹੈ, ਤੁਸੀਂ ਗੁਰਦੁਆਰੇ, ਮੰਦਿਰ, ਜਿੱਥੇ ਵੀ ਤੁਹਾਡੀ ਬਲੀਫ ਹੈ, ਫੇਥ ਹੈ, ਤੇ ਉੱਥੇ ਜਾਓ, ਵਰਸ਼ਿਪ ਕਰੋ, ਉਧਰ ਮਤਲਬ ਆਪਣੀ ਪ੍ਰੇਅਰ ਕਰੋ।
ਹਾਂ। ਹੂੰ।
ਪਲੱਸ ਇੱਕ ਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਜ਼ਰੂਰ ਮੈਮ ਮੈਂ ਤੇ ਕਹਿਣਾ, ਬ- ਇਹ ਨਹੀਂ ਆ ਕਿ ਉਹ- ਕਿ ਮਤਲਬ ਥੱਕਣਾ ਹੀ ਆ ਉਹਦੇ ਵਿੱਚ, ਪਰ ਕੋਈ ਪੰਤਾਲੀ ਮਿੰਟ, ਇੱਕ ਘੰਟਾ, ਅੱਧਾ ਘੰਟਾ ਨਾ ਬੰਦਾ ਹੋ ਰੱਖੇ, ਉਹਨਾਂ ਸ਼ਾਮੀ ਉਹਨਾਂ ਕਰ ਲੇ ਤੇ ਪੂਰਾ ਹੋਰ ਰਿਫਰੈਸ਼ ਹੋ ਜਾਂਦਾ।
ਹੂੰ। ਹਾਂ, ਆਹੋ। ਹਾਂ। ਇੱਕ ਸਰ ਜਿਹੜਾ ਸੋਸ਼ਲ ਮੀਡੀਆ ਆ ਗਿਆ ਨਾ, ਇਹਦੇ ਨਾਲ ਵੀ ਥੋੜਾ ਜਿਹਾ ਨਾ ਬੱਚੇ ਜਿੱਦਾਂ ਜ਼ਿਆਦਾ ਸਪੈਂਡ ਆਪਣਾ ਟਾਈਮ ਜਿਹੜਾ ਆ ਉਹ ਨਾ ਪੇਰੈਂਟਸ ਨਾਲ ਜਾਂ ਫਰੈਂਡਸ ਨਾਲ ਸਪੈਂਡ ਕਰਨ ਦੀ ਬਜਾਏ ਸਾਰਾ ਉਹਦੇ ਤੇ ਹੀ ਹੋ ਜਾਂਦਾ।
ਹੂੰ। ਹਾਂਜੀ ਹਾਂਜੀ ਹਾਂ। ਹੂੰ
ਫਿਰ ਪ੍ਰੈਪਰੇਸ਼ਨ 'ਚ ਇਸ ਚੀਜ਼ ਦਾ ਨਾ ਜਿਹੜਾ ਬਹੁਤ ਜ਼ਿਆਦਾ ਮੈਟਰ ਕਰਦਾ। ਵੇਖੋ, ਤੁਸੀਂ ਇੱਕ ਵਾਰੀ ਇੰਸਟਾ ਖੋਲ ਲਓ, ਮਤਲਬ ਉਹ ਵੀਡੀਓਜ਼ ਵੀ ਇੰਨੀਆਂ ਐਡਿਕਟਿਵ ਹੁੰਦੀਆਂ ਨੇ ਕਿ ਤੁਸੀਂ ਮਤਲਬ ਦੇਖੀ ਜਾਓ, ਦੇਖੀ ਜਾਓ, ਬਾਅਦ 'ਚ ਤੁਸੀਂ ਇੱਕ ਘੰਟੇ ਬਾਅਦ ਵੇਖਦੇ ਹੋ ਕਿ ਇੰਨਾ ਇੱਕ ਟਾਈਮ ਹੋ ਗਿਆ।
ਹੂੰ। ਇੰਨਾ, ਹਾਂਜੀ ਹਾਂਜੀ।
ਫਿਰ ਤੁਹਾਨੂੰ ਰਿਅਲਾਈਜ਼ ਹੁੰਦਾ ਕਿ ਯਾਰ ਮੈਂ ਕਿੰਨਾ ਟਾਈਮ ਵੇਸਟ ਕੀਤਾ ਹੈ ਆਪਣਾ।
ਹੂੰ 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 ਹੂੰ।
ਸੋ ਇਹਨੂੰ ਵੀ ਬੜਾ ਹੀ ਮਤਲਬ ਬੜੇ ਹੀ ਪ੍ਰੋਡਕਟਿਵ ਵੇ ਨਾਲ ਤੁਹਾਨੂੰ ਯੂਜ਼ ਕਰਨਾ ਚਾਹੀਦਾ ਹੈ ਆਪਣੇ ਵਾਸਤੇ, ਬੜਾ ਮਾਈਂਡ ਤੇ ਕੰਟਰੋਲ ਰੱਖ ਕੇ।
ਮੈਂ ਤੇ ਮੈਮ ਇਹੋ ਕਹੂੰਗਾ, ਟਾਈਮ ਦਾ ਚਲੋ ਤੁਸੀਂ ਗੱਲ ਤੋਰੀ ਹੁਣ, ਮੈਂ ਇੱਕ ਜਿਹੜਾ ਪ੍ਰੈਪਰੇਸ਼ਨ ਵਾਲੀ ਫੇਜ਼ ਦੇ ਵਿੱਚ ਹਨਾ, ਕੋਈ ਵੀ ਜੌਬ ਜੌਬ ਐਸਪੀਰੈਂਟ ਹੈ ਖਾਸ ਕਰਕੇ, ਉਹਦੇ ਕੋਲ ਸਭ ਤੋਂ ਜਿਹੜਾ ਇੰਪੋਰਟੈਂਟ ਐਸੈਟ ਹੁੰਦਾ ਨਾ ਜਿਹੜੇ ਚਾਰ ਪੰਜ ਸਾਲ ਦੇ ਵਿੱਚ, ਉਹ ਟਾਈਮ ਹੀ ਹੁੰਦਾ।
ਹੂੰ।
ਵੇਖੋ, ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਵੀ ਨਹੀਂ ਆ, ਕੁਝ ਵੀ ਨਹੀਂ ਆ। ਪੈਸੇ ਆਪਣੀ ਜੇਬ 'ਚ ਉਦਾਂ ਨਹੀਂ ਹੁੰਦੇ ਜਦੋਂ ਆਪਾਂ ਨਾ ਜੌਬ ਨਹੀਂ ਕਰਦੇ, ਹਨਾ?
ਬਿਲਕੁਲ
ਤੇ ਸਪੋਰਟ ਜਿਹੜਾ ਹੁੰਦਾ ਆ, ਉਹ ਸਿਰਫ ਤੇ ਸਿਰਫ ਤੁਹਾਨੂੰ ਸੱਚੀ ਦੱਸਾਂ ਪੇਰੈਂਟਸ ਦਾ ਤੁਹਾਡੇ ਦਾ ਹੁੰਦਾ, ਜਾਂ ਕੋਈ ਬਹੁਤ ਤੁਹਾਡੇ ਕਲੋਜ਼ ਤੁਹਾਡਾ ਕੋਈ ਹਨਾ ਸਿਬਲਿੰਗ, ਜਾਂ ਕੋਈ ਇੱਕ ਅੱਧਾ ਕੋਈ ਫਰੈਂਡ ਹੋਊਗਾ ਜਿਹੜਾ ਐਕਚੁਅਲ ਤੁਹਾਨੂੰ ਅੰਡਰਸਟੈਂਡ ਕਰਦਾ ਹੋਊਗਾ, ਸਮਝਦਾ ਹੋਊਗਾ, ਉਹ ਤੁਹਾਨੂੰ ਸਪੋਰਟ। ਬਾਕੀ ਇਹ ਕਹਿਣ ਨੂੰ ਤੇ ਬਹੁਤ ਜ- ਨਾਲ ਹੁੰਦੇ ਨਾ ਮੈਮ ਲੋਕੀ, ਤੇ ਤੁਹਾਨੂੰ ਰਾਇ ਦੇ ਕੇ ਨਾ ਤੁਹਾਡੇ ਕੋਲ ਟਾਈਮ ਸਭ ਤੋਂ ਇੰਪੋਰਟੈਂਟ ਹੁੰਦਾ।
ਬਿਲਕੁਲ ਬਿਲਕੁਲ।
ਤੇ ਜਿੰਨਾ ਤੁਸੀਂ ਟਾਈਮ, ਮੈਂ ਤੇ ਕਹੂੰਗਾ ਆਪਣਾ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਵੀ ਜਿੱਥੋਂ ਵੀ ਬਚਾਓ ਤੇ ਉਹ ਉਨਾ ਹੀ ਵਧੀਆ ਹੈ।
ਹੂੰ।
ਕੀ ਪਤਾ ਕਿਹੜਾ ਕੁਐਸਚਨ ਕਦੋਂ ਅੜ ਜੇ ਹਨਾ, ਤੁਸੀਂ ਕੁਐਸਚਨ ਉਦਾਂ ਹੀ ਰੀਡ ਕਰਦੇ ਕਰਦੇ ਹੀ ਕੀ ਪਤਾ।
ਹਾਂ, ਸਹੀ ਗੱਲ। ਬਿਲਕੁਲ ਬਿਲਕੁਲ ਸਰ, ਇਹ ਹੁੰਦਾ ਆ।
ਹਾਂਜੀ ਹਾਂਜੀ। ਹਮ
ਐਂਡ ਮੈਨੂੰ ਲੱਗਦਾ ਕਿ ਇੱਕ ਨਾ ਸਾਨੂੰ ਜਿੱਦਾਂ ਜਿਹੜੇ ਸਟੂਡੈਂਟਸ ਨੂੰ ਜ਼ਿਆਦਾ ਟਾਈਮ ਹੋ ਜਾਂਦਾ ਨਾ ਪ੍ਰੈਪਰੇਸ਼ਨ, ਉਹਨਾਂ ਨੂੰ ਜ਼ਿਆਦਾ ਨੈਗੇਟਿਵ ਥਾਟਸ ਵੀ ਆਉਣੇ ਸ਼ੁਰੂ ਹੋ ਜਾਂਦੇ।
ਹਮ ਉਹਨਾਂ ਨੂੰ ਆਉਂਦਾ।
ਫਿਰ ਉਹਦੇ ਲਈ ਨਾ ਮੈਨੂੰ ਲੱਗਦਾ ਕਿ ਉਹਨਾਂ ਕੋਲ ਇੱਕ ਪਲਾਨ ਬੀ ਵੀ ਹੋਣਾ ਚਾਹੀਦਾ ਆ।
ਹਾਂਜੀ ਹਾਂ।
ਵੀ ਸਰ, ਤੁਹਾਡੇ ਅਕੋਰਡਿੰਗਲੀ ਪਲਾਨ ਬੀ ਕੀ ਹੋਣਾ ਚਾਹੀਦਾ ਹੈ?
ਮੈਮ, ਅੱਜ ਦੇ ਵੇਖੋ ਦੌਰ ਵਿੱਚ ਨਾ ਮੈਨੂੰ ਜੋ ਪਲਾਨ ਬੀ ਬੈਸਟ ਲੱਗਦਾ ਨਾ, ਖਾਸ ਕਰਕੇ ਐਸਪੀਰੈਂਟਸ ਵਾਸਤੇ, ਮੈਨੂੰ ਲੱਗਦਾ ਟੀਚਿੰਗ ਦਾ, ਕਿ ਜੋ ਆਪ ਪੜ੍ਹ ਰਹੇ ਆ ਉਹੀ ਤੁਸੀਂ ਪੜ੍ਹਾਓ।
ਹਾਂਜੀ, ਬਿਲਕੁਲ।
ਤੇ ਇੱਕ ਤੇ ਚਲੋ ਤੁਹਾਡੀ ਪ੍ਰੈਪਰੇਸ਼ਨ ਦੇ ਵਿੱਚ ਉਹ ਹੈਲਪ ਕਰੂਗਾ ਹਨਾ, ਤੇ ਇੱਕ ਮੈਨੂੰ ਲੱਗਦਾ ਮੈਮ ਉਹ ਨਾ ਇੱਕ ਉਹਨਾਂ ਦੇ ਜਿੱਦਾਂ ਇੱਕ ਵੈਂਟ ਹੁੰਦਾ ਉਹਨਾਂ ਦੀ ਨਾ ਆਪਣੀ, ਜਿਹੜਾ ਉਹਨਾਂ ਦੀ ਜੋ ਫਰਸਟ੍ਰੇਸ਼ਨ ਅੰਦਰ ਆ ਜਾਂਦੀ ਹੈ ਕਈ ਵਾਰੀ, ਉਹ ਸਾਰਾ ਉਹ ਬਾਹਰ ਕੱਢਣ ਦੀ ਨਾ ਉਹਨਾਂ ਨੂੰ ਇੱਕ ਜ਼ਰੀਆ ਮਿਲ ਜਾਂਦਾ ਕਿ ਯਾਰ ਹਾਂ ਕਿ ਯਾਰ ਨਾਲੇ ਇੱਕ ਨੌਲੇਜ ਦੇ ਜ਼ਰੀਏ ਤੋਂ ਹਨਾ ਤੁਸੀਂ ਉਹ ਚੀਜ਼ ਨੂੰ ਜਦੋਂ ਆਪਣੀ ਨੌਲੇਜ ਆ ਉਹਨੂੰ ਅੱਗੇ ਤੱਕ ਪਹੁੰਚਾਉਂਦੇ ਜੇ ਤੇ ਤੁਹਾਡੀ ਨੌਲੇਜ ਵਧੂਗੀ ਹੀ।
ਹਾਂ। ਹੂੰ। ਹੂੰ। ਬਿਲਕੁਲ। ਹਾਂ। ਹਾਂ।
ਮੈਂ ਹੁਣ ਮੈਮ ਆਪਣਾ ਤੁਹਾਨੂੰ ਪਰਸਨਲੀ ਦੱਸਦਾ, ਮੈਂ ਜਿੰਨੀ ਦੇਰ ਤੱਕ ਪੜ੍ਹਾਉਂਦਾ ਨਹੀਂ ਹਾਂ, ਇਕੱਲਾ ਪ੍ਰੈਪਰੇਸ਼ਨ ਕਰਦਾ ਹਾਂ ਨਾ, ਤੇ ਮੈਂ ਓਨੈਸਟਲੀ ਦੱਸਾਂ ਮੈਂ ਨੱਬੇ ਪਰਸੈਂਟ ਐਫਰਟ ਲਾਉਂਦਾ ਹਾਂ। ਜਿੱਦਣ ਮੈਂ ਪੜ੍ਹਾਉਣਾ ਸਟਾਰਟ ਕੀਤਾ, ਉਦੋਂ ਮੈਂ ਨੱਬੇ ਪਰਸੈਂਟ ਤੋਂ ਸੌ ਪਰਸੈਂਟ ਐਫਰਟ ਮੈਂ।
ਹਾਂ। ਸੇਮ ਸੇਮ ਮੇਰੇ ਨਾਲ ਵੀ ਸਰ, ਜਿੱਦਣ ਮੈਂ ਪੜ੍ਹਾਉਣਾ ਸਟਾਰਟ ਕੀਤਾ ਸੀ ਨਾ, ਮਤਲਬ ਇਹ ਆਪਣੀ ਜਦੋਂ ਪ੍ਰੈਪਰੇਸ਼ਨ ਬੰਦਾ ਕਰਦਾ ਨਾ, ਫਿਰ ਉਹਨੂੰ ਜਿੱਦਾਂ ਮੰਨ ਲਓ ਕੋਈ ਟੌਪਿਕ ਨਹੀਂ ਸਮਝ ਆਇਆ, ਸਕਿਪ ਕਰ ਦਿੰਦਾ ਕਿ ਚੱਲ ਯਾਰ ਛੱਡ ਪਰੇ।
ਹਾਂਜੀ ਹਾਂਜੀ। ਹਮ, ਹਾਂ, ਕਰ ਦੇਣਾ। ਹਾਂ।
ਪਰ ਜਦੋਂ ਉਹਨੇ ਕਿਸੇ ਨੂੰ ਪੜ੍ਹਾਉਣਾ ਨਾ, ਫਿਰ ਉਹਨੂੰ ਛੱਤੀ ਪੇਜਾਂ ਤੋਂ ਸਰਚ ਕਰੂਗਾ, ਛੱਤੀ ਥਾਈਂ ਸਰਚ ਕਰੂਗਾ ਕਿ ਯਾਰ ਇਹ ਮੈਂ ਪੜ੍ਹਾਉਣਾ ਆ ਤੇ ਕਿਤੇ ਮੈਨੂੰ ਅਟਕ ਨਾ ਜਾਏ, ਮੈਨੂੰ ਕਿਸੇ ਸਟੂਡੈਂਟ ਨੇ ਪੁੱਛ ਲਿਆ ਤੇ ਮੈਨੂੰ ਨਾ ਆਇਆ।
ਹਾਂਜੀ ਹਾਂਜੀ ਹਾਂਜੀ। ਪੜ੍ਹਾਉਣਾ, ਹਾਂ। ਕਿਸੇ ਨੇ ਪੁੱਛ ਲਿਆ ਤੇ ਹਨਾ।
ਹਾਂ, ਹਾਂਜੀ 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 ਹੋਰ ਪੜ੍ਹਦਾ।
ਹਨਾ, ਇੱਕ ਫੋਬੀਆ ਜਿਹਾ ਹੋ ਜਾਂਦਾ ਤੇ ਉਹ ਬੰਦਾ ਹੋਰ ਪੜ੍ਹਦਾ ਹੈ ਤੇ ਉਹ ਉਹ ਜਿਹੜਾ ਪੜ੍ਹਾ ਕੇ ਉਹਨੇ ਜਿਹੜਾ ਪੜ੍ਹਨਾ ਹੈ ਨਾ, ਪੜ੍ਹਾਉਣ ਵਾਸਤੇ ਜਿਹੜਾ ਪੜ੍ਹਨਾ, ਉਹਦੇ ਨਾਲ ਆਪਣੀ ਜਿਹੜੀ ਉਹਦੀ ਪੋਲਿਸ਼ਿੰਗ ਹੋਣੀ ਆ ਨਾ, ਉਹ ਬਹੁਤ ਜ਼ਬਰਦਸਤ ਹੁੰਦੀ ਹੈ।
ਹਾਂਜੀ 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 ਮੈਂ ਉਹ ਮੈਂ ਮੈਂ ਵੀ ਇਹੋ ਕਹਿਣਾ, ਜਿਹੜਾ ਬੱਚਾ ਤੇ ਵੇਖੋ ਗਵਰਨਮੈਂਟ ਜੌਬ ਦਾ ਐਸਪੀਰੈਂਟ, ਉਹਦੇ ਲਈ ਬੈਸਟ ਆ ਜੇ ਕੋਈ ਪਲਾਨ ਬੀ ਆ ਤੇ ਉਹ ਐਜੂਕੇਸ਼ਨ ਆ।
ਬਿਲਕੁਲ।
ਉਹਦੇ ਨਾਲ ਉਹਦੀ ਆਪਣੀ ਪ੍ਰੈਪਰੇਸ਼ਨ ਫੇਸ 'ਚ ਵੀ ਐਡ ਔਨ ਹੋਊਗਾ ਪਲੱਸ।
ਹੁਣ ਤੇ ਸਰ ਇੰਨੇ ਫੇਸ ਬਣ ਗਿਆ, ਆਨਲਾਈਨ ਤੁਸੀਂ ਟਿਊਟਰ ਸਾਈਟ ਇੰਨੀਆਂ ਹੋ ਗਈਆਂ ਨੇ, ਤੁਸੀਂ ਕਿਤੇ ਵੀ ਜਾ ਕੇ ਤੁਸੀਂ ਘਰ ਬੈਠੇ ਬੱਚਿਆਂ ਨੂੰ ਪੜ੍ਹਾਈ ਜਾਓ, ਤੁਸੀਂ ਸੁਪਰ ਪ੍ਰੋਸੈਸ।
ਹਾਂਜੀ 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 ਹਰ ਕਿਸੇ ਲਈ ਜਗ੍ਹਾ ਆ ਕਿਤੇ ਨਾ ਕਿਤੇ ਨਾ ਅੱਜ ਦੇ ਡੇਟ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ।
ਪਲੱਸ ਇੱਕ ਮੈਮ ਬਹੁਤ ਇੰਪੋਰਟੈਂਟ ਨਾ ਫੈਕਟਰ ਜੋ ਮੈਂ ਰਿਅਲਾਈਜ਼ ਕੀਤਾ ਆ, ਕਈ ਵਾਰੀ ਨਾ ਬੱਚੇ ਆਪਣੇ ਪੇਰੈਂਟਸ ਦੇ ਨਾ ਖਿਲਾਫ ਹੋ ਜਾਂਦੇ ਆ ਆਹ ਵਾਲੇ ਫੇਜ਼ ਦੇ ਵਿੱਚ।
ਹੂੰ ਇਹ ਫੇਸ 'ਚ ਸਪੈਸ਼ਲੀ ਜਦੋਂ ਸਪੈਸ਼ਲੀ ਤਾਨੇ ਵੱਜਦੇ ਯਾਰ, ਤੂੰ ਪੜ੍ਹੀ ਜਾਣ ਡਿਆ, ਤੇਰੇ ਮੂੰਹ ਵੱਲ ਵੇਖਣ ਡਿਆ, ਤੂੰ ਕਿਸੇ ਪਾਸੇ ਨਹੀਂ ਲੱਗਣ ਡਿਆ, ਕੁਝ ਵੀ ਯਾਰ।
ਹਾਂ, ਕਿਉਂਕਿ ਤਾਨੇ ਵੱਜਦੇ ਆ, ਤਾਨੇ ਵੱਜਦੇ ਆ। ਹਾਂਜੀ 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 ਹਾਂਜੀ
ਮਤਲਬ ਇਹ ਨਹੀਂ ਹੈ ਕਿ ਪੇਰੈਂਟਸ ਸਾਡਾ ਮਾੜਾ ਸੋਚਦੇ ਆ।
ਮਾੜਾ ਸੋਚਦੇ ਆ।
ਸੋ
ਉਹੀ ਮੈਂ ਮੈਂ ਨਾ ਬਹੁਤ ਸਾਰੇ ਇਹੋ ਜਿਹੇ ਐਗਜ਼ਾਮਪਲਸ ਆ ਮੇਰੇ ਆਲੇ ਦੁਆਲੇ ਵੀ ਆ ਜਿਨ੍ਹਾਂ ਨੂੰ ਮੈਂ ਜਾਣਦਾ, ਉਹ ਖਿਲਾਫ ਹੋ ਗਏ ਤੇ ਉਹਨਾਂ ਨੂੰ ਜਦੋਂ ਜੌਬ ਮਿਲ ਵੀ ਗਈ ਨਾ, ਬਾਅਦ ਚ ਉਹਨਾਂ ਦੀ ਉਹ ਬੌਂਡਿੰਗ ਆਪਣੇ ਪੇਰੈਂਟਸ ਨਾਲ ਉਸ ਹਿਸਾਬ ਨਾਲ ਕਦੀ ਵੀ ਨਹੀਂ ਬਣ ਪਾਈ, ਅੱਜ ਤੱਕ ਨਹੀਂ ਬਣ ਪਾਈ।
ਹਮ, ਨਹੀਂ ਬਣਦਾ।
ਈਵਨ ਕਿ ਉਹ ਲੋਕੀ ਅੱਜ ਬਹੁਤ ਅਰਨ ਵੀ ਕਰਨ ਦੇ ਆ, ਵਧੀਆ ਅਰਨ ਕਰਨ ਦੇ ਆ, ਵਧੀਆ ਪੋਜੀਸ਼ਨਸ ਤੇ ਆ।
ਹੂੰ
ਤੇ ਉਹਦੇ ਲਈ ਮੈਂ ਵੇਖੋ ਤੁਹਾਨੂੰ ਨਾ ਸਾਰਿਆਂ ਨੂੰ ਇੱਕ ਗੱਲ ਦੱਸਦਾ ਹਾਂ, ਤੁਹਾਨੂੰ ਜ਼ਾਕਿਰ ਖਾਨ ਦਾ ਪਤਾ ਹੋਊਗਾ ਨਾ, ਸਟੈਂਡ ਅਪ ਕਾਮੇਡੀਅਨ ਹੈ।
ਹੂੰ
ਉਹਨਾਂ ਨੇ ਇੱਕ ਬਹੁਤ ਆਪਣੇ ਇੰਟਰਵਿਊ ਦੇ ਵਿੱਚ ਨਾ ਬੜੀ ਸੋਹਣੀ ਗੱਲ ਕਹੀ ਸੀ ਕਿ ਜਿਹੜੇ ਤੁਹਾਡੇ ਪੇਰੈਂਟਸ ਆ, ਤੁਹਾਡੇ ਪੈਸ਼ਨ ਦੇ ਕਦੀ ਨਹੀਂ ਖਿਲਾਫ ਹੁੰਦੇ, ਉਹ ਬਸ ਤੁਹਾਨੂੰ ਜ਼ਿੰਦਗੀ 'ਚ ਨਾ ਗਰੀਬ ਨਹੀਂ ਵੇਖਣਾ ਚਾਹੁੰਦੇ। ਉਹ ਤੇ ਉਹਨਾਂ ਦਾ ਕਹਿਣ ਦਾ ਮਤਲਬ ਉਹ ਸੀ ਕਿ ਮਤਲਬ ਉਹ ਚਾਹੁੰਦੇ ਆ ਕਿ ਤੁਸੀਂ ਸਕਸੈਸਫੁਲ ਵੀ ਹੋਵੋ, ਤੁਹਾਨੂੰ ਗਵਰਨਮੈਂਟ ਜੌਬ ਵੀ ਮਿਲੇ, ਸਾਰਾ ਕੁਝ, ਪਰ ਉਹਨਾਂ ਤੇ ਵੀ ਮੈਂ ਮੈਨੂੰ ਲੱਗਦਾ ਇੱਕ ਨਾ ਵੱਖਰੇ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ।
ਪ੍ਰੈਸ਼ਰ ਹੁੰਦਾ ਆ,
ਉਹ ਜਿੱਦਣ ਤੁਸੀਂ ਸਕਸੈਸਫੁਲ ਹੋ ਗਏ, ਤੁਹਾਡੇ ਤੋਂ ਵੱਧ ਖੁਸ਼ ਮੈਨੂੰ ਲੱਗਦਾ ਮੈਂ।
ਕਿਉਂਕਿ ਸੁਸਾਇਟੀ ਨੂੰ ਪ੍ਰੈਕਟੀਕਲੀ ਜ਼ਿਆਦਾ ਉਹ ਜੀਂਦੇ ਨੇ ਸਾਡੇ ਨਾਲੋਂ ਵੀ ਜ਼ਿਆਦਾ।
ਹਾਂਜੀ
ਪਹਿਲੇ ਪਹਿਲਾਂ ਅਟੈਕ ਉਹਨਾਂ ਤੇ ਹੁੰਦਾ, ਫਿਰ ਸਾਡੇ ਤੇ ਹੀ।
ਹਾਂਜੀ, ਸਾਡੇ ਤੇ ਹੁੰਦਾ ਹੁੰਦਾ ਉਹ ਮੇਬੀ ਹੁਣ ਉਹਨਾਂ ਲਈ ਵੀ ਰਹਿ ਤੇ ਕਿ ਹੁਣ ਆਪਾਂ ਹੀ ਸਾਡੇ ਵੱਲ ਸਾਡੇ ਮੂੰਹ ਵੱਲ ਹੀ ਵੇਖਦੇ ਕਿ ਹਾਂਜੀ, ਤੇ ਉਹ ਤਾਂ ਮੈਂ ਤੇ ਕਹੂੰਗਾ ਮੈਂ ਉਹ ਜਿੰਨਾ ਵੀ ਚਲੋ ਉਹ ਕਹਿੰਦੇ ਆ ਨਾ ਕਿ ਮਾਂ ਪਿਓ ਦੀਆਂ ਜਿਹੜੀਆਂ ਗਾਲਾਂ ਉਹ ਘਿਓ ਦੀਆਂ ਨਾੜਾਂ, ਉਹ ਗੱਲ ਹੋ ਜਾਂਦੀ ਕਿ ਉਹ ਜੇ ਕਹਿੰਦੇ ਵੀ ਆ ਤੇ ਕੋਈ ਨਹੀਂ, ਤੁਸੀਂ ਉਹਨੂੰ ਮਤਲਬ ਇੰਨਾ ਮਨ ਤੇ ਨਾ ਲਾਓ।
ਬਿਲਕੁਲ। ਹਾਂ, ਸਾਡੇ ਮੂੰਹ ਵੱਲ ਹੀ ਵੇਖਣਾ ਉਹਨਾਂ ਨੇ, ਕਿਹਦੇ ਵੱਲ ਵੇਖਣਾ। ਹਾਂ, ਬਿਲਕੁਲ ਬਿਲਕੁਲ। ਹਾਂ, ਇੱਕ ਸਾਡੇ Punjabi ਤੇ ਖਾਸ ਕਰਕੇ ਮਤਲਬ ਜਿਹੜੇ ਪੇਰੈਂਟਸ ਨੇ ਨਾ, ਉਹ ਇਹ ਸੁਣਾ ਵੀ ਦਿੰਦੇ ਤੇ ਤੇ ਇੰਨੇ ਪੈਸੇ ਲਾਏ ਹੀਗੇ।
ਇੰਨੇ ਲੱਗੇ, ਇੰਨੇ ਲੱਗੇ।
ਪਰ ਉਹ ਪਰ ਮੈਨੂੰ ਲੱਗਦਾ ਕਿ ਉਹ ਬਾਅਦ ਵਿੱਚ ਜਦੋਂ ਅਸੀਂ ਰਿਅਲਾਈਜ਼ ਕਰਦੇ, ਜਦੋਂ ਆਪਾਂ ਆਪਣਾ ਟਾਰਗੇਟ ਅਚੀਵ ਕਰ ਲੈਂਦੇ ਆ ਨਾ, ਤੇ ਜਿੰਨੀ ਖੁਸ਼ੀ ਉਹਨਾਂ ਨੂੰ ਹੁੰਦੀ ਸ਼ਾਇਦ ਤੁਹਾਨੂੰ ਵੀ ਨਹੀਂ ਹੋਣੀ, ਨਹੀਂ ਹੁੰਦੀ ਤੁਹਾਨੂੰ।
ਹੂੰ ਹਾਂਜੀ ਹਾਂ, ਉਹਨੀ ਨਹੀਂ ਹੋਣੀ। ਹਾਂ, ਹੂੰ
ਸੋ ਮੈਨੂੰ ਲੱਗਦਾ ਕਿ ਅੱਜ ਦਾ ਚਰਚਾ ਜਿਹੜਾ ਸਾਨੂੰ ਉਹ ਕਲੋਜ਼ ਕਰ ਦੇਣਾ ਚਾਹੀਦਾ।
ਹਾਂਜੀ,
ਹੁਣ ਕੱਲ ਆਪਾਂ ਨਵੇਂ ਟੌਪਿਕ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।
Thank you.